ਬੋਰਵੈਲ 'ਚ ਡਿੱਗਿਆ 1.5 ਸਾਲ ਦਾ ਬੱਚਾ, 15 ਫੁੱਟ ਤੋਂ ਡੂੰਘਾ ਸੀ ਖੱਡਾ। ਫਾਜ਼ਿਲਕਾ ਦੀ ਇਹ ਹੈ ਵੱਡੀ ਘਟਨਾ। ਬੱਚਾ ਬੋਰਵੈਲ 'ਚ ਡਿੱਗਣ ਤੋਂ ਬਾਅਦ ਆਂਢ ਗੁਆਂਢ ਦੇ ਵਿੱਚ ਰੌਲਾ ਪੈ ਗਿਆ ਤਾਂ ਪੁਲਿਸ ਪ੍ਰਸ਼ਾਸਨ ਨੂੰ ਫੋਨ ਕਰਕੇ ਬੁਲਾਇਆ ਗਿਆ। ਜਦੋਂ ਉਹਨਾਂ ਨੇ ਦੇਖਿਆ ਤਾਂ ਬੱਚਾ ਖੱਡੇ ਦੇ ਵਿੱਚ ਫਸਿਆ ਸੀ। ਪੁਲਿਸ ਪ੍ਰਸ਼ਾਸਨ ਵੱਲੋਂ ਸਿਵਲ ਪ੍ਰਸ਼ਾਸਨ ਦੀ ਮਦਦ ਦੇ ਨਾਲ ਕੰਮਕਾਰ ਸ਼ੁਰੂ ਕੀਤਾ ਗਿਆ। ਜੋ ਬੱਚਾ ਸੀ ਉਹ ਇੱਕ ਮਜ਼ਦੂਰ ਪਰਿਵਾਰ ਦਾ ਸੀ ਤੇ ਪਰਿਵਾਰ ਦੇ ਦੱਸਣ ਅਨੁਸਾਰ ਬੱਚਾ ਬਾਹਰ ਖੇਡ ਰਿਹਾ ਸੀ। ਜਦੋਂ ਦੂਜੇ ਬੱਚਿਆਂ ਨੇ ਦੇਖਿਆ ਤਾਂ ਉਹਨਾਂ ਨੇ ਜਾ ਕੇ ਘਰਾਂ ਦੇ ਵਿੱਚ ਰੌਲਾ ਪਾ ਦਿੱਤਾ ਕਿ ਇੱਕ ਬੱਚਾ ਇਸ ਖੱਡੇ ਦੇ ਵਿੱਚ ਡਿੱਗ ਗਿਆ ਹੈ। ਸਿਵਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਨਾਲ ਡੇਰਾ ਸੱਚਾ ਸੌਦਾ ਦੀ ਟੀਮ ਨੇ ਬੱਚੇ ਨੂੰ ਬਾਹਰ ਕੱਢਿਆ ਅਤੇ ਤੁਰੰਤ ਐਂਬੂਲੈਂਸ ਰਾਹੀਂ ਹਸਪਤਾਲ ਦੇ ਵਿੱਚ ਲਿਜਾਇਆ ਗਿਆ। ਤੁਸੀਂ ਸੁਣੋ ਮਜ਼ਦੂਰ ਦੀ ਜ਼ੁਬਾਨੀ ਸਾਰੀ ਗੱਲਬਾਤ। ਕਰੰਟ ਟਾਈਮ TV ਲਈ ਕੁਲਵੰਤ ਸ਼ਾਇਰੀ ਦੀ ਵਿਸ਼ੇਸ਼ ਰਿਪੋਰਟ।
उसको पता नहीं लगा, जब जुआ गिरा तो उसको पता, जुआ छोटे जुआ को लगा पता बच्चा गिर गया। तब इसको पता लगा तो हम लोग आए, फिर देखे तो बच्चा गिरा हुआ है। फिर हमें लोग टोया खोदने लगे हम लोग। टोया खोदने लगे था जब जो बंदे बुला लिया प्रशासन की, जेसीबी मंगवा लो। हमको बोले हम मंगवा लो जेसीबी। तो जेसीबी मंगवाया तो खोद के फिर बच्चा को निकाला गया।
निकाल लिया जी?
हाँ जी, निकाल लिया।
कितना समय लगा?
हाँ जी?
कितना समय अंदर था?
समय 1.5 घंटा रहा, आधे घंटे पौने घंटे में निकाल गया।
सांस है उसमें?
हाँ, सांस है जी, सांस है। हाँ, डॉक्टर के पास ले गया जी।
ਇਹ 5 ਸਾਲ ਦਾ ਬੋਰ ਦੇ ਵਿੱਚ ਗਿਰ ਗਿਆ ਸੀ। ਜਿਵੇਂ ਸਾਨੂੰ ਇਨਫੋਰਮੇਸ਼ਨ ਮਿਲੀ, ਇਮੀਡੀਏਟਲੀ ਅਸੀਂ ਆਪਣੇ ਦਫ਼ਤਰ ਤੋਂ ਆ ਗਏ। ਫਾਇਰ ਬ੍ਰਿਗੇਡ, ਐਂਬੂਲੈਂਸ, ਸਾਰੀਆਂ ਸਾਡੀਆਂ ਰੈਸਕਿਊ ਟੀਮਸ, ਜੀਸੀਬੀ ਮਸ਼ੀਨ, ਸਾਰਾ ਕੁਝ ਆ ਗਿਆ ਜੀ। ਟਾਈਮ ਨਾਲ ਉਹਨੂੰ ਬਚਾ ਕੇ ਅਸੀਂ ਹਸਪੀਟਲ ਜਾ ਰਹੇ ਹਾਂ ਤਾਂ ਕਿ ਅਗਲਾ ਨਾ ਜਿੰਦਾ।
ਜਿੰਦਾ ਨਹੀਂ? ਠੀਕ।
ਬੱਚਾ ਜਿੰਦਾ ਜੀ।
ਠੀਕ ਹੈ, ਕਿੰਨਾ ਕੁ?
20-25 ਮਿੰਟ ਦਾ ਅੱਧਾ ਘੰਟਾ ਲੱਗਿਆ ਸਾਨੂੰ।
ਅੱਛਾ, ਕੀ ਇਹ ਤੱਕ ਪਹੁੰਚਿਆ ਸੀ ਬੱਚਾ ਜੀ?
ਕਿੰਨੀ ਡੂੰਘਾਈ ਇਹ ਡੀਐਸਪੀ
ਹਾਲ ਦੀ ਘੜੀ ਬਾਅਦ ਚ ਅਸੀਂ ਇਨਕੁਆਇਰੀ ਕਰਕੇ।
1.5 ਸਾਲ ਦਾ ਬੱਚਾ ਹੈ ਜੀ, ਜਿਹੜਾ ਕਿ ਬੋਰਵੈਲ 'ਚ ਗਿਰ ਗਿਆ ਸੀਗਾ ਤੇ ਡੇਰਾ ਸੱਚਾ ਸੌਦੇ ਵਾਲਿਆਂ ਦੇ ਨਾਲ ਮਿਲ ਕੇ ਬੜੀ ਹਿੰਮਤ ਦਿਖਾਈ, ਬੱਚਾ ਸਹੀ ਸਲਾਮਤ ਬਾਹਰ ਕੱਢਿਆ। ਬੱਚਾ ਠੀਕ ਹੈ ਜੀ, ਬਿਲਕੁਲ ਕੋਈ ਇੰਜਰੀ ਨਹੀਂ ਹੈ ਐਵੇਂ। ਸ਼ੌਕ 'ਚ ਜ਼ਰੂਰ ਸੀਗਾ ਬੱਚਾ ਜਦੋਂ ਆਇਆ ਸਾਡੇ ਕੋਲ, ਹੁਣ ਬਿਲਕੁਲ ਠੀਕ ਹੈ, ਖਾਂਦਾ ਪੀਂਦਾ ਪਿਆ ਹੈ। ਇਹਨੂੰ ਡ੍ਰਿਪ ਅਸੀਂ ਪ੍ਰੋਫਾਈਲੈਕਟਿਕਲੀ ਲਗਾਈ ਹੈ ਥੋੜੀ ਦੇਰ ਵਾਸਤੇ ਤਾਂ ਕਿ ਆਪਾਂ ਉਹਨਾਂ ਨੂੰ ਐਂਟੀਬਾਇਓਟਿਕ ਵਗੈਰਾ ਜਾਂ ਹੋਰ ਇੰਜੈਕਸ਼ਨ ਦੇ ਸਕੀਏ। ਥੋੜੀ ਦੇਰ 2 ਘੰਟੇ ਆਬਜ਼ਰਵੇਸ਼ਨ ਤੋਂ ਬਾਅਦ, 2-2.5 ਘੰਟੇ ਬਾਅਦ ਅਸੀਂ ਮੈਮ 15 ਫੁੱਟ ਦੇ ਕਰੀਬ ਦੱਸ ਦਿੱਤਾ। ਤਾਂ ਇਹੀ ਸੰਦੇਸ਼ ਹੈ ਜੀ, ਕੱਲ ਅੱਜ ਇਸ ਬੱਚੇ ਨਾਲ ਹੋਈ ਹੈ, ਕਿਸੇ ਨਾਲ ਵੀ ਇੰਸੀਡੈਂਸ ਹੋ ਸਕਦਾ ਹੈ। ਇਸ ਕਰਕੇ ਪਲੀਜ਼ ਇਹੋ ਜਿਹੀਆਂ ਚੀਜ਼ਾਂ ਖੁੱਲੀਆਂ ਨਹੀਂ ਛੱਡਣੀਆਂ ਚਾਹੀਦੀਆਂ, ਕਵਰਡ ਹੋਣਾ ਚਾਹੀਦਾ ਹੈ। ਅੱਜ ਇਹ ਬੱਚਾ ਗਿਰਿਆ, ਕੱਲ ਨੂੰ ਆਪਣੇ ਨਾਲ ਵੀ ਕੋਈ ਐਵੇਂ ਦਾ ਹਾਦਸਾ ਵਰਤ ਸਕਦਾ ਹੈ, ਕੋਈ ਵੱਡੇ ਬੰਦੇ ਨਾਲ ਵਰਤ ਸਕਦਾ ਹੈ। ਇਸ ਕਰਕੇ ਸਾਰਿਆਂ ਨੂੰ ਚਾਹੀਦਾ ਹੈ ਕਿ ਜਿਹੜੇ ਵੀ ਬੋਰਵੈਲ ਵਗੈਰਾ ਹੈਗੇ, ਪ੍ਰੋਪਰਲੀ ਕਵਰਡ ਹੋਣ, ਖੂਹ ਆਪਣੇ।